ਲੱਗਾ ਹੋਇਆ ਬਾਈ ਜੀ। ਆਹ ਹੁਣ ਸਵਿੱਚ ਮੈਂ ਬਟਨ ਬੰਦ ਕਰਦਾ, ਉਧਰ ਲਾਈਟ ਜਾਊਗੀ। ਦੇਖੋ, ਆਹ ਸਵਿੱਚ ਲੱਗਾ ਹੋਇਆ, ਆਹ ਸਵਿੱਚ ਹੁਣ ਦੱਸੋ ਕਾਹਦਾ ਲੱਗਾ ਹੋਇਆ ਬਾਈ?
ਗਈ ਵੀਰੇ, ਐਕਟਿਵਾ ਤੁਹਾਡੀ ਲੱਗੀ ਹੈ,
ਬਲਬ ਲਾਏ ਹੋਏ।
ਹਾਂਜੀ,
ਆ ਬਟਨ ਦੱਬਿਓ ਜੀ, ਆਏ ਆ ਬੰਦ ਕਰੋ ਜੀ।
ਕੁੰਡੀ ਵੀ ਲੱਗੀ ਹੈ ਤੇ ਕੌਂਸਲਰ ਦੀ ਸ਼ਹਿ ਉੱਪਰ ਜਿਹੜੀ ਕੁੰਡੀ ਲਗਾਈ ਜਾ ਰਹੀ। ਸੋ ਸਾਰੀਆਂ ਰੇੜੀਆਂ ਚੱਕੀਆਂ ਗਈਆਂ ਤੋਂ ਇੱਕ ਰੇੜੀ ਨਹੀਂ ਚੱਕੀ ਗਈ ਕਿਉਂਕਿ ਉਹ ਜਿਹੜੀ ਕੌਂਸਲਰ ਦੀ ਰੇੜੀ ਹੈ। ਜਿਵੇਂ ਕੌਂਸਲਰ ਦਾ ਬ੍ਰਦਰ ਆ, ਨਾਮ ਦੱਸ ਦਿਓ।
ਉਹ ਯਾਰ ਸਰ, ਕੀ ਕਰ ਰਹੇ ਹੋ ਸਰ ਇਦਾਂ?
ਉਹ ਸ਼੍ਰੀਮਾਨ ਜੀ, ਨਾਮ ਦੱਸ ਦਿਓ। ਤੁਸੀਂ ਕਹਿ ਰਹੇ ਮੈਂ ਕੌਂਸਲਰ ਦਾ ਬ੍ਰਦਰ ਹਾਂ, ਕਿਹੜੇ ਕੌਂਸਲਰ ਬ੍ਰਦਰ ਹੋ ਤੁਸੀਂ?
ਉਹ ਯਾਰ, ਮੈਂ ਕਿਹੜੇ ਕੌਂਸਲਰ? ਮੈਂ ਕਦੋਂ ਕਿਹਾ ਮੈਂ ਬ੍ਰਦਰ ਆ ਕਿਸੇ ਦਾ?
ਤੁਸੀਂ ਆਪ ਹੀ ਕਹਿ ਰਹੇ ਹੋ, ਤੁਸੀਂ ਆਪ ਹੀ ਕਿਹਾ ਮੈਂ ਕੌਂਸਲਰ ਦਾ ਬ੍ਰਦਰ ਹਾਂ, ਤੇ ਕੁੰਡੀਆਂ ਤੁਸੀਂ ਸ਼ਰੇਆਮ ਲਾਈਆਂ, ਸਰਕਾਰ ਨੂੰ ਤੁਸੀਂ ਚੁਣਨਾ। ਨਾਮ ਕੀ ਤੁਹਾਡਾ?
ਉਹ ਭਾਈ, ਤੁਸੀਂ ਕਿਉਂ ਕਰ ਰਹੇ ਹੋ ਯਾਰ ਮੇਰੇ ਨਾਲ ਯਾਰ?
ਉਹ ਸ਼੍ਰੀਮਾਨ ਜੀ, ਨਾਮ ਤਾਂ ਦੱਸ ਦਿਓ।
ਮੈਂ ਤਾਂ ਮੈਂ ਨਹੀਂ, ਮੈਂ ਕਿਹੜੀ ਕੁੰਡੀ?
ਤੁਸੀਂ ਸ਼ਰੇਆਮ ਸਰ ਉਹ ਕੁੰਡੀ ਤੁਹਾਡੀ ਨਹੀਂ ਲੱਗੀ ਉਹ ਤੇ ਸਰਕਾਰ ਨੂੰ ਤੁਸੀਂ ਚੂਨਾ ਲਾਉਂਦੇ ਪਏ ਹੋ, ਬਿਜਲੀ ਚੋਰੀ ਹੁੰਦੀ
ਮੈਨੂੰ ਤੁਸੀਂ ਕਿਉਂ ਪੁੱਛ ਰਹੇ ਹੋ? ਮੈਨੂੰ ਆਹ ਦੱਸੋ, ਕਿਸ ਚੀਜ਼ ਦੀ ਕੁੰਡੀ ਲੱਗੀ ਹੋਈ ਹੈ? ਉਹ ਕਿਹੜੀ ਕੁੰਡੀ ਲੱਗੀ ਹੋਈ ਆ?
ਠੀਕ ਹੈ ਜੀ,
ਆਹ ਬਟਨ ਦਾ ਕਿਤੇ ਜਿਹੜਾ ਮੀਟਰ ਲੱਗਾ ਹੋਇਆ ਦਿਖਾ ਦਿਓ ਜੀ।
ਧੰਨਵਾਦ।
ਦੇ ਵਿੱਚ ਰੇਹੜੀ ਚੁਕਾਉਣ ਨੂੰ ਲੈ ਕੇ ਹੰਗਾਮਾ ਹੋ ਗਿਆ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਦੱਸਿਆ ਜਾ ਰਿਹਾ ਕਿ ਜਿਹੜਾ ਇਸ ਜਗ੍ਹਾ ਦੇ ਉੱਪਰ ਕੁੰਡੀ ਵੀ ਲੱਗੀ ਹੈ ਤੇ ਕੌਂਸਲਰ ਦੀ ਸ਼ਹਿ ਦੇ ਉੱਪਰ ਜਿਹੜੀ ਕੁੰਡੀ ਲਗਾਈ ਜਾ ਰਹੀ। ਸੋ ਸਾਰੀਆਂ ਰੇਹੜੀਆਂ ਚੱਕੀਆਂ ਗਈਆਂ ਤੋਂ ਇੱਕ ਰੇਹੜੀ ਨਹੀਂ ਚੱਕੀ ਗਈ ਕਿਉਂਕਿ ਉਹ ਜਿਹੜੀ ਕੌਂਸਲਰ ਦੀ ਰੇਹੜੀ ਹੈ। ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਸੋ ਮਾਮਲਾ ਕੀ ਹੈ, ਸੋ ਗੱਲਬਾਤ ਉਹ ਕਰ ਰਹੇ ਨੇ ਕਿਉਂਕਿ ਇਲਜ਼ਾਮ ਨੇ ਕਾਫੀ ਵੱਡੇ ਜਿਹੜੇ ਇਲਜ਼ਾਮ ਨੇ ਉਹ ਲੱਗ ਰਹੇ ਨੇ। ਕੀ ਮਾਮਲਾ ਕੀ ਹੈ, ਉਹ ਗੱਲਬਾਤ ਉਹ ਕਰ ਰਹੇ ਨੇ। ਬ੍ਰਦਰ, ਕੀ ਮਾਮਲਾ ਕਿਸ ਤਰ੍ਹਾਂ ਹੈ?
ਮਾਮਲਾ ਕੁਛ ਨਹੀਂ ਬਦਲ ਤੇ ਰੇੜੀਆਂ ਦਾ ਹੈ ਯਾਰ। ਆਮ ਪਾਰਟੀ ਦਾ ਕੌਂਸਲਰ ਆ, ਪਹਿਲੀ ਗੱਲ ਤਾਂ ਅਸੀਂ ਇਹਨੂੰ ਕੌਂਸਲਰ ਮੰਨਦੇ ਨਹੀਂ ਹੈਗੇ, ਠੀਕ ਹੈ ਨਾ?
ਠੀਕ ਹੈ, ਕੀ ਨਾਮ ਕੀ ਹੈ ਸਰ?
ਮੇਰਾ ਲਾਲੀ, ਉਹਦਾ ਮੰਨੂ ਜੱਟ।
ਨਹੀਂ, ਉਹ ਮੁੰਡੇ ਦਾ ਕੀ ਨਾਮ ਹੈ ਕੌਂਸਲਰ ਦਾ? ਅੱਛਾ ਜੀ,
ਹਾਂ, ਉਹ ਕੌਂਸਲਰ ਆ, ਅਸੀਂ ਨਹੀਂ ਮੰਨਦੇ ਹੈਗੇ ਕੌਂਸਲਰ। ਅਸੀਂ ਕੋਈ ਰੇੜੀ ਵਾਲਾ ਉਹਨੂੰ ਕੌਂਸਲਰ ਨਹੀਂ ਮੰਨਦੇ।
ਅੱਛਾ, ਰੇਹੜੀਆਂ ਕਦੋਂ ਚੁੱਕੀਆਂ ਤੇ ਕੀ ਕਾਰਨ ਰਿਹਾ ਰੇਹੜੀਆਂ ਚੁੱਕਣ ਦਾ?
ਕੱਲ ਰਾਤੀ 10, 10:15 ਵਜੇ ਕਦੀ ਕਾਰਪੋਰੇਸ਼ਨ ਆਂਦੀ ਆ, ਅੱਡੀ ਕਿੱਡੀ ਕੁ ਵੱਡੀ ਕੰਪਲੇਂਟ ਆ ਗਈ ਯਾਰ, ਅੱਡਾ ਕਿੱਡਾ ਕਿਤੇ ਕੋਈ ਉਹ ਲੱਗਿਆ ਸੀ ਬੰਦਾ, ਕੋਈ ਮੇਲਾ ਲੱਗਿਆ ਸੀਗਾ ਜੀ।
ਹੂੰ ਹੂੰ
10, 10:30 ਆ ਕੇ ਰੇਹੜੀਆਂ ਚੱਕ ਕੇ ਲੈ ਗਏ। ਉਹ ਵਿੱਚ ਕਦੋਂ ਕਾਰਪੋਰੇਸ਼ਨ ਸਾਨੂੰ ਕਹਿ ਕੇ ਵੀ ਗਿਆ, ਕਹਿੰਦੇ ਯਾਰ ਬਾ ਤੁਹਾਡਾ ਇਹੀ ਹੈਗਾ ਵਾ ਇੱਕ, ਕਹਿੰਦੇ ਕੌਂਸਲਰ ਨਵਾਂ ਬਣਿਆ।
ਅੱਛਾ, ਜਿਹੜੀ ਕੁੰਡੀ ਲੱਗੀ, ਕੁੰਡੀ ਦੇ ਉੱਪਰ ਜਿਹੜੀ ਜ਼ਰੂਰ ਹੈ ਉਹ ਦਰਸ਼ਕਾਂ ਨੂੰ ਦਿਖਾ ਦਿਓ। ਤੇ ਕਿਸ ਤਰੀਕੇ ਜਿਹੜੀ ਕਾਰਵਾਈ ਦੀ ਮੰਗ ਕਰਦੇ ਆ, ਕਿਉਂਕਿ ਕਿਹਾ ਜਾ ਰਿਹਾ ਕੌਂਸਲਰ ਦੀ ਸ਼ਹਿ ਦੇ ਉੱਪਰ ਕੁੰਡੀ ਵੀ ਲੱਗੀ ਹੈ, ਸਾਰੀਆਂ ਰੇਹੜੀਆਂ ਚੁਕਾ ਦਿੱਤੀਆਂ, ਕੱਲੀਆਂ ਨੇ ਰੇਹੜੀ ਨਹੀਂ ਚੱਕੀ ਗਈ।
ਆਹ ਕੌਂਸਲਰ ਦਾ ਬ੍ਰਦਰ ਆ ਯਾਰ, ਇਹਦੀ ਅਕਸ਼ੀ ਦਾ ਮੁੰਡਾ, ਠੀਕ ਹੈ ਨਾ?
ਨਾਮ ਕੀ ਉਹਨਾਂ ਦਾ?
ਇਹ ਅੰਮ੍ਰਿਤਸਰੋਂ ਆਇਆ, ਇਹਨੇ ਆ ਕੇ ਚਲੋ ਇੱਥੇ ਕੰਮ ਸੈੱਟ ਕੀਤਾ, ਚੰਗੀ ਗੱਲ ਆ, ਕਰੇ ਕੰਮ ਕਰੇ। ਮੇਰੀ ਤਾਂ ਵਧੀਆ ਬਣਦੀ ਚਲਾਉਂਦਾ ਚਲਾਉਂਦਾ ਸੀਗਾ, ਲੇਕਿਨ ਇਹੀ ਮੁੰਡਾ ਸਾਡੀਆਂ ਰੋਜ਼ ਫੋਟੋਆਂ ਖਿੱਚ ਖਿੱਚ ਕੇ ਪਾਉਂਦਾ, ਕਦੀ ਕਿਸੇ ਦੀ ਫੋਟੋ ਖਿੱਚ ਕੇ ਪਾਤੀ ਵੀ ਇਹੋ ਜਿਹਾ ਕੰਮ ਕਰਦਾ ਰਿਹਾ। ਉਹ ਵੀ ਚਲੋ ਅਸੀਂ ਨਜ਼ਰ ਅੰਦਾਜ਼ ਕਰਦੇ ਰਹੇ ਵੀ ਚਲੋ ਚੱਲੀ ਜਾਂਦੇ, ਕਰੀ ਜਾਂਦੇ।
ਤਾਂ ਲੱਗਦਾ ਜਿਹੜੇ ਮਿਹਨਤਕਸ਼ ਲੋਕ ਨੇ, ਕਿਉਂਕਿ ਇੱਕ ਭੈਣ ਹੋਣੀ ਵੀ ਲਾਉਂਦੇ ਐਡਾ।
ਬਾਈ, ਪੜ੍ਹੇ ਲਿਖੇ ਲੋਕ ਰੇਹੜੀਆਂ ਫੜੀਆਂ ਲਾ ਰਹੇ, ਪੰਜਾਬ ਕੀ ਮਾਰ ਪਊਗੀ, ਠੀਕ ਆ?
ਭੈਣ ਆਏ
ਆਹ ਸਾਡੀ ਪੰਜਾਬੀ ਭੈਣ ਆ ਵਿਚਾਰੀ, ਕੜੀ ਚੌਲ ਲਾ ਕੇ ਤਾਂ ਆਪਣਾ ਗੁਜ਼ਾਰਾ ਕਰਦੀ ਆ ਅਗਲੀ ਹੈ।
ਉਹਦਾ ਵਿਚਕਾਰ ਆਇਓ
ਔਰ ਅਸੀਂ ਉਹਦਾ 10:30 ਵਜੇ ਉਹਦਾ ਤਾਲਾ ਤੋੜਿਆ, ਚੱਕਿਆ ਕਾਊਂਟਰ ਰੱਖ ਕੇ ਲੈ ਗਏ।
ਅੱਛਾ ਭੈਣੇ, ਕਿੰਨੇ ਕੋਈ ਦੀ ਘਟਨਾ, ਕੀ ਗੱਲਬਾਤ ਹੋਈ, ਕਦੋਂ ਕਾਊਂਟਰ ਚੱਕਿਆ?
ਰਾਤ ਨੂੰ 11 ਵਜੇ ਆਏ, ਸਾਡਾ ਰਾਤ ਨੂੰ ਤਾਲਾ ਤੋੜ ਕੇ ਲੈ ਗਏ। ਮੈਂ ਬਿਮਾਰ ਸੀ, ਮੈਂ ਫਿਰ ਵੀ ਆਈ, ਮੈਂ ਉਹਨਾਂ ਨੂੰ ਰੋਕਿਆ ਨਹੀਂ, ਸਾਡੀ ਰੇਹੜੀ ਰਹਿਣ ਦਿਓ, ਕੋਈ ਗੱਲ ਨਹੀਂ, ਜੋ ਵੀ ਹੁੰਦਾ ਕੋਈ ਗੱਲ ਨਹੀਂ, ਪੈਸੇ ਲੈਣੇ ਕੁਛ ਲੈਣਾ, ਪਰ ਰੇਹੜੀ ਛੱਡ ਦਿਓ। ਮੈਂ ਵਿਆਜ ਤੇ ਪੈਸੇ ਫੜ ਕੇ ਰੇਹੜੀ ਲਈ।
ਅੱਛਾ ਜੀ, ਅੱਛਾ, ਲੱਗਦਾ ਜਿਹੜੀ ਮਿਹਨਤ ਕਰਦੇ, ਮਿਹਨਤ ਕਰਕੇ ਖਾਂਦੇ, ਮਿਹਨਤ ਨਹੀਂ ਕੀਤੀ ਜਾਂਦੇ ਵੇ।
ਮਿਹਨਤ ਕੀਤੀ ਔਰ ਸਰ ਮਿਹਨਤ ਵੀ ਕੀਤੀ ਨਹੀਂ ਸਾਡੀ। ਰਾਤ ਨੂੰ ਦਿਨੇ ਲਾਈ ਦਾ 1000 ਰੁਪਈਆ ਨਹੀਂ ਬਣਦਾ, ਉਹ ਵੀ ਸਾਡਾ ਖਤਮ ਹੋ ਜਾਂਦਾ।
ਵਿਸ਼ਾਲ।
ਕੀ ਇਹ ਧਮਕੀ ਦੇ ਰਹੇ ਕਿ ਕੌਂਸਲਰ ਦਾ ਬ੍ਰਦਰ?
ਬਿਲਕੁਲ ਦੇ ਰਹੇ।
ਕਿਹੜਾ ਕੌਂਸਲਰ ਹੈ ਜੀ?
ਮੰਨੂ ਜਾਵਤ।
ਤੇ ਕੁੰਡੀ ਵੀ ਲੱਗੀ ਸ਼ਰੇਆਮ?
ਬਿਲਕੁਲ ਲੱਗੀ ਆ, ਵੀਡੀਓ ਬਣਾਓ, ਵੀਡੀਓ ਬਣਾਓ।
ਭੈਣੇ, ਦਿਖਾਓ ਜ਼ਰੂਰ ਜਿਹੜੀ, ਕਿਉਂਕਿ ਜਿਹੜੇ ਦਰਸ਼ਕਾਂ ਨੂੰ ਵੀ ਜਿਹੜਾ ਜ਼ਰੂਰ ਹੈ ਪਤਾ ਲੱਗੇ। ਸੋ ਇੱਕ ਵਾਰੀ ਜਿਹੜੀ ਜ਼ਰੂਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਵਾਈਟ ਤਾਰ ਜਾ ਰਹੀ ਉਸ ਜਿਹੜੇ ਕਾਊਂਟਰ ਦੇ ਉੱਪਰ ਤੇ ਬਿਜਲੀ ਦੀ ਵੀ ਜਿਹੜੀ ਸ਼ਰੇਆਮ ਚੋਰੀ ਹੋ ਰਹੀ ਹੈ ਤੇ ਲਗਾਤਾਰ ਜਿਹੜੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਸੋ ਆਪ ਤਾਂ ਜਿਹੜੀਆਂ
ਸੀ ਭਾਈ ਮੇਰੀ ਰੇੜੀ।
ਰੂਲ ਰੈਗੂਲੇਸ਼ਨ ਜਿਹੜੇ ਫੋਲੋ ਨਹੀਂ ਕੀਤੇ ਜਾ ਰਹੇ। ਸੋ ਬਿਲਕੁਲ ਜਿਹੜੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਵਾਈਟ ਤਾਰ ਜਾ ਰਹੀ ਤੇ ਇਸ ਜਗ੍ਹਾ ਦੇ ਉੱਪਰ ਜਿਹੜੀ ਕੁੰਡੀ ਹੈ ਉਹ ਲੱਗੀ ਹੋਈ ਹੈ। ਸੋ ਜਿਸ ਦੇ ਉੱਪਰ ਐਲੀਗੇਸ਼ਨ ਲੱਗੇ ਨੇ, ਉਹਨਾਂ ਨਾਲ ਜਿਹੜੀ ਜ਼ਰੂਰ ਹੈ ਗੱਲਬਾਤ ਕਰ ਲੈਂਦੇ ਆ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਇਸ ਜਗ੍ਹਾ ਦੇ ਉੱਪਰ ਜਿਹੜਾ ਕਾਫੀ ਵਿਵਾਦ ਹੋ ਰਿਹਾ, ਤੋਂ ਕਿਉਂਕਿ ਕਿਹਾ ਜਾ ਰਿਹਾ ਜਿਹੜੀ ਸਾਹਮਣੇ ਰੇੜੀ ਫੜੀ ਲੱਗੀ ਹੈ ਉਹ ਕੌਂਸਲਰ ਦੇ ਬ੍ਰਦਰ ਦੀ ਹੈ ਤੇ ਉਹ ਆਪਣੀ ਚੌਧਰ ਦਿਖਾਉਂਦਾ ਹੋਇਆ ਨਜ਼ਰ ਆਉਂਦਾ। ਸੋ ਬਿਲਕੁਲ ਜਿਹੜੀ ਗੱਲਬਾਤ ਹੋਈ ਜਿਹੜੀ ਜ਼ਰੂਰ ਹੈ ਉਹ ਕਰ ਰਹੇ ਨੇ, ਕਿਉਂਕਿ ਕਈ ਤਰੀਕੇ ਜਿਹੜੇ ਸਵਾਲ ਨੇ ਖੜੇ ਹੁੰਦੇ ਤੇ ਕਈ ਤਰੀਕੇ ਜਿਹੜੇ ਸਵਾਲ ਨੇ ਉਹ ਖੜੇ ਕੀਤੇ ਜਾ ਰਹੇ।
ਭਾਈ, ਭਾਜੀ, ਇੱਕ ਮਿੰਟ।
ਸੋ ਬਿਲਕੁਲ ਬ੍ਰਦਰ ਹੋਣੀ ਨਾਲ ਨੇ, ਗੱਲਬਾਤ ਕਰਨੇ। ਬ੍ਰਦਰ, ਕੀ ਨਾਮ ਹੈ ਤੁਹਾਡਾ, ਕੀ ਗੱਲਬਾਤ ਹੋਈ ਜੀ, ਮਾੜਾ ਦੱਸ ਦਿਓ।
ਇੱਧਰ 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 ਇੱਧਰ।
ਭਈਆ, ਇੱਕ ਵਾਰੀ ਦੱਸ ਤਾਂ ਦਿਓ।
ਅੱਛਾ, ਜਿਹੜੇ ਐਲੀਗੇਸ਼ਨ ਲੱਗੀ, ਕੀ ਕਹਿਣਾ ਚਾਹੋਗੇ ਜੀ?
ਉਹ ਸਰ, ਮੈਨੂੰ ਪਤਾ ਹੀ ਨਹੀਂ ਜਿਹੜੇ ਐਲੀਗੇਸ਼ਨ, ਮੈਨੂੰ ਪਤਾ ਨਹੀਂ ਕਿਉਂ ਲਾ ਰਹੇ ਐਲੀਗੇਸ਼ਨ ਸਰ।
ਅੱਛਾ, ਜਿਹੜੀ ਇਹ ਵਾਈਟ ਤਾਰ ਜਾ ਰਹੀ ਹੈ ਤੇ ਇਹ ਕੁੰਡੀ ਵੀ ਲੱਗੀ ਹੋਈ ਹੈ।
ਬਟਨ ਉਧਰੋਂ ਚੱਲ ਰਿਹਾ।
ਕੀ ਹੋਈ ਹੈ, ਦਿਖਾ ਦਿਓ ਸਰ। ਆਪਾਂ ਕਿਉਂ, ਮੈਨੂੰ ਤੇ ਸਮਝ ਨਹੀਂ ਆ ਰਹੀ ਅਸੀਂ।
ਅੱਛਾ, ਕਿਹਾ ਜਾ ਰਿਹਾ ਤੁਸੀਂ ਕੌਂਸਲਰ ਦੇ ਬ੍ਰਦਰ ਹੋ, ਕਿਤੇ ਨਾ ਕਿਤੇ ਦਬਾ ਦਬਾ ਬਣਾਇਆ ਜਾ ਰਿਹਾ, ਸਾਰਿਆਂ ਦੀ ਰੇੜੀਆਂ ਚੱਕੀ ਗਈ, ਤੁਹਾਡੀ ਨਹੀਂ ਚੱਕੀ ਗਈ।
ਉਹ ਸਰ, ਮੈਂ ਕਿਸੇ ਨੂੰ ਨਹੀਂ ਜਾਣਦਾ, ਮੈਂ ਕਿਸੇ ਨੂੰ ਵੀ ਨਹੀਂ ਜਾਣਦਾ।
ਹੂੰ ਹੂੰ
ਜੇ ਕੋਈ ਕਹਿ ਰਿਹਾ, ਮੈਨੂੰ ਨਹੀਂ ਪਤਾ ਕਿਉਂ ਕਹਿ ਰਹੇ ਨੇ। ਤੁਸੀਂ ਇਹ ਨਹੀਂ ਦੇਖ ਰਹੇ ਮੈਂ ਇਕੱਲਾ ਇੱਥੇ ਖੜਾ ਤੇ ਉਹ ਸਾਰੇ ਸਾਰੇ ਟੀਮ ਬਣਾ ਕੇ ਉੱਧਰ ਖੜੇ, ਟਾਰਗੇਟਿੰਗ ਹੋ ਰਹੀ ਆ।
ਉਹ ਕਹਿੰਦੇ ਟੀਮ ਬਣਾ ਕੇ ਖੜੇ, ਸਾਡੀਆਂ ਰੇੜੀਆਂ ਚਕਾ ਕੇ ਕੰਮ ਨਹੀਂ ਕਰਨ ਦਿੰਦੇ।
ਉਹ ਸਰ, ਸਾਡੀ ਨਹੀਂ ਚਕਾਈ, ਉਹਦੀ ਲੱਗੀ ਨਹੀਂ? ਤੁਸੀਂ ਉਹ ਪਾਉ ਭਾਜੀ ਵਾਲੇ ਦੀ ਦਿਖਾਈ ਨਹੀਂ, ਬੰਬੇ ਵਾਲੇ ਦੀ? ਫਿਰ ਲੱਗੀ ਹੋਈ ਹੈ ਨਾ ਇੱਕ, ਤੇ ਇੱਕ ਸਾਡੀ ਲੱਗੀ ਆ ਬਸ।
ਬਿਲਕੁਲ।
ਬਾਕੀ ਇੱਧਰ ਲੱਗੇ, ਉੱਧਰ ਲੱਗੇ, ਉੱਧਰ ਲੱਗੇ, ਸਾਰੇ ਹੀ ਲੱਗੇ ਹੋਏ ਆ।
ਸੋ ਇਹ ਵੀ ਜਿਹੜੀ ਇੱਕ ਵਾਈਟ ਤਾਰ ਤੁਹਾਨੂੰ ਦਿਖਾਉਂਗੇ, ਚਿੱਟੀ ਤਾਰ ਜਾ ਰਹੀ ਹੈ।
ਤੁਸੀਂ ਮੈਨੂੰ ਕਾ ਟਾਰਗੇਟ ਕਰੀ ਜਾ ਰਹੇ ਹੋ?
ਸੋ ਬਿਲਕੁਲ ਟਰਾਂਸਫਾਰਮਰ ਨੂੰ ਜਿਹੜੀ ਲੱਗਦੀ ਹੈ ਤੇ ਜਿਹੜੀ
ਇੱਕ ਮਿੰਟ ਜਰਾ।
ਸਰ, ਉਹ ਇੱਧਰੋਂ ਚਿੱਟੀ ਤਾਰ ਜਾ ਰਹੀ ਹੈ।
ਚੋਰੀ ਹੈ, ਬਿਜਲੀ ਚੋਰੀ ਹੈ, ਉਹ ਕੀਤੀ ਜਾ ਰਹੀ। ਸੋ ਬਿਲਕੁਲ ਕਿਤਨਾ ਕਿਤਨੇ ਕਈ ਤਰੀਕੇ ਜਿਹੜੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਜਿਹੜੀ ਬਿਜਲੀ ਚੋਰੀ ਹੈ ਉਹ ਕੀਤੀ ਜਾ ਰਹੀ। ਸੋ ਇਹ ਦਬਦਬਾ ਤਾਂ ਕਰਕੇ ਹੈ ਕਿਉਂਕਿ ਕਿਹਾ ਜਾ ਰਿਹਾ ਕਿ ਜਿਹੜਾ ਇਹ ਕੌਂਸਲਰ ਦਾ ਬ੍ਰਦਰ ਹੈ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਦਿਖਾਉਣ ਦੀ ਤੁਹਾਨੂੰ ਜਿਹੜੀ ਕੋਸ਼ਿਸ਼ ਕਰ ਰਹੇ ਹਾਂ ਤੇ ਜਿਹੜੇ ਐਲੀਗੇਸ਼ਨ ਲੱਗੇ ਬੇਬੁਨਿਆਦ ਸਮਝਦੇ ਹੋ ਜੀ ਤੁਸੀਂ?
ਉਹ ਸਰ, ਆਪਾਂ ਫੇਰ ਮੈਂ ਤੁਹਾਨੂੰ ਇੱਕ ਦੋ ਤੀਜੀ ਵਾਰੀ ਤੁਸੀਂ ਮੈਨੂੰ ਇਹ ਚੀਜ਼ ਪੁੱਛ ਰਹੇ ਹੋ, ਚੌਥੀ ਵਾਰੀ। ਤੁਸੀਂ ਜਸਟ ਇਹ ਇੱਕ ਵਾਰੀ ਉੱਧਰ ਹੋ ਕੇ ਦਿਖਾਓ ਕਿ ਉੱਧਰ ਕੀ ਹੋ ਰਿਹਾ ਹੈ।
ਆਜੋ ਆਜੋ, ਦਿਖਾਓ ਜੀ ਤੁਸੀਂ।
ਇੱਧਰ ਉੱਧਰ ਸਾਰੇ ਟੀਮ ਅਪ ਕਰਕੇ ਖੜੇ ਆ, ਮੈਂ ਇਕੱਲੇ ਆ।
ਬ੍ਰਦਰ, ਤੁਹਾਡਾ ਵੀ ਪੱਖ ਸੁਣਾਂਗੇ, ਤੁਹਾਡਾ ਵੀ ਪੱਖ ਸੁਣਨਾ ਹੈ। ਆਓ ਤੁਸੀਂ ਉੱਧਰ ਦਿਖਾ ਦਿਓ ਜੀ।
ਭਈਆ ਬ੍ਰਦਰ, ਤੁਸੀਂ ਮੇਰਾ ਪੱਖ, ਮੈਂ ਤੁਹਾਨੂੰ ਚਾਰ ਵਾਰੀ ਇੱਕ ਚੀਜ਼ ਦੱਸਤੀ, ਤੁਸੀਂ ਮੇਰਾ ਪੱਖ ਸੁਣ ਨਹੀਂ ਰਹੇ ਨਾ। ਫਿਰ ਤੁਸੀਂ ਉੱਧਰ ਟੀਮ ਅਪ ਤੇ ਸਰ, ਮੈਂ ਤੁਹਾਨੂੰ ਦੱਸ ਹੀ ਰਿਹਾ ਕਿ ਜੇ ਉਹ ਟੀਮ ਅਪ ਕਰਕੇ ਮੈਨੂੰ ਟਾਰਗੇਟ ਕਰ ਰਹੇ ਨੇ ਤੇ ਸਰ, ਆਪਾਂ ਉਸ ਚੀਜ਼ ਨੂੰ ਵੀ ਥੋੜਾ ਦਿਖਾਈਏ, ਦਿਖਾਈਏ ਨਾ ਤੁਸੀਂ।
ਬ੍ਰਦਰ, ਸੁਣਾਓ ਨਾ, ਦੱਸੋਗੇ ਤਾਂ ਹੀ ਪਤਾ ਲੱਗੂਗਾ। ਬੋਲੋ ਜੀ। ਹੂੰ ਹੂੰ ਬਿਲਕੁਲ।
ਸਰ, ਇੱਕ ਕੰਮ ਆਪਾਂ ਛੋਟਾ ਜਿਹਾ ਇੱਕ ਕੰਮ ਕਰ ਸਕਦੇ ਹਾਂ, ਜੇ ਸਾਰੇ ਇੱਕ ਵਾਰੀ ਤਾਂ ਆਪਾਂ ਲਾਈਨ ਸਿਰ ਚੱਲਦੇ ਆ।
ਹੂੰ
ਇੱਥੇ ਵੀ ਮੇਰੀ ਲੱਗਦੀ ਸੀ, ਜੇ ਉਹ ਮੇਰੀ ਵੀ ਚਕਾਈ ਗਈ ਹੈ, ਉਧਰੋਂ ਵੀ ਜੇ ਚੱਕੀ ਗਈ ਹੈ ਜਾਂ ਕਿਸੇ ਹੋਰ ਦੀ ਵੀ A ਤੋਂ ਲੈ ਕੇ Z ਤੱਕ ਚੱਕੀ ਗਈ ਹੈ, ਸਰ, ਉਹ ਵੀ ਅਸੀਂ ਦਿਖਾਈਏ ਨਾ।
ਹੂੰ ਹੂੰ
ਜੇ ਬਾਕੀ ਕੋਈ ਰਹਿ ਗਈ ਹੈ ਤੇ ਜੇ ਸਾਡੀ ਵੀ ਰਹਿ ਗਈ ਹੈ ਤੇ ਸਰ, ਆਪਾਂ ਉਸ ਚੀਜ਼ ਨੂੰ ਕੰਪੈਰੀਜ਼ਨ ਨਾ ਕਰੀਏ ਨਾ ਸਰ।
ਸੋ ਬਿਲਕੁਲ ਇਹ ਜਿਨ੍ਹਾਂ ਦੇ ਉੱਪਰ ਐਲੀਗੇਸ਼ਨ ਲੱਗਿਆ ਉਹਨਾਂ ਨਾਲ ਗੱਲਬਾਤ ਕੀਤੀ ਹੈ।
ਛੋਟੀ ਜਿਹੀ ਰਿਕੁਐਸਟ ਹੈ।
ਸੋ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿਤੇ ਨਾ ਕਿਤੇ ਗਰੁੱਪ ਬਣਾ ਕੇ ਤੇ ਮੈਨੂੰ ਜਿਹੜਾ ਤੰਗ ਪਰੇਸ਼ਾਨ ਆ ਉਹ ਕੀਤਾ ਜਾ ਰਿਹਾ।
ਅਸੀਂ ਦੇ ਯਾਰ।
ਸੋ ਇੱਕ ਪਾਸੇ ਪੂਰੀ ਮਾਰਕੀਟ ਦੇ ਲੋਕ ਨੇ ਜਿਹੜੇ ਰੇਹੜੀ ਲਗਾਉਂਦੇ ਨੇ ਤੇ ਇੱਕ ਪਾਸੇ ਇਕੱਲਾ ਸ਼ਖਸ ਹੈ ਜਿਹੜਾ ਕੌਂਸਲਰ ਦਾ ਆਪਣੇ ਆਪ ਨੂੰ ਬ੍ਰਦਰ ਕਹਿੰਦਾ ਤੇ ਉਹਦੇ ਦਬਦਬੇ ਦੇ ਹੇਠ ਜਿਹੜਾ ਇਹ ਕੰਮ ਸਾਰਾ ਹੋ ਰਿਹਾ। ਸੋ ਬਿਜਲੀ ਦੀ ਚੋਰੀ ਵੀ ਹੋ ਰਹੀ ਹੈ ਤੇ ਬਿਲਕੁਲ ਇਹਨਾਂ ਲੋਕਾਂ ਦੇ ਵੱਲੋਂ ਜਿਹੜੀ ਕਾਰਵਾਈ ਦੀ ਮੰਗ ਹੈ ਉਹ ਵੀ ਕੀਤੀ ਜਾ ਰਹੀ, ਕਿਉਂਕਿ ਕਿਹਾ ਜਾ ਰਿਹਾ ਕਿ ਜਿਹੜਾ ਸਾਨੂੰ ਇਸ ਇਲਾਕੇ ਦੇ ਵਿੱਚ, ਇਸ ਜਗ੍ਹਾ ਦੇ ਉੱਪਰ ਜਿਹੜਾ ਕੰਮ ਆ ਉਹ ਨਹੀਂ ਕਰਨ ਦਿੱਤਾ ਜਾ ਰਿਹਾ। ਸੋ ਬਿਲਕੁਲ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਪ੍ਰਸ਼ਾਸਨ ਦੇ ਵੱਲੋਂ ਇਸ ਸ਼ਖਸ ਦੇ ਉੱਪਰ ਕਿਸ ਕੇ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਬਿਜਲੀ ਚੋਰੀ ਵੀ ਕੀਤੀ ਹੈ ਤੇ ਸਾਰੀ ਮਾਰਕੀਟ ਇੱਕ ਪਾਸੇ, ਇਹ ਨੌਜਵਾਨ ਇਕੱਲਾ ਇੱਕ ਪਾਸੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਬਿਜਲੀ ਚੋਰੀ ਦੀਆਂ ਨੇ, ਚਿੱਟੀ ਤਾਰ ਜਾ ਰਹੀ ਹੈ ਤੇ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਬਿਜਲੀ ਵਿਭਾਗ ਦੇ ਵੱਲੋਂ ਕਿਸ ਕੇ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਂਦੀ।
ਬਿਜਲੀ ਚੋਰੀ ਹੈ, ਟੈਲੀ ਚੋਰ ਪਾਰਟੀ ਆ।
ਕੈਮਰਾ ਪਰਸਨ ਮੋਨੂ ਚਾਵਲਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।